ਦੋਰਾਹਾ ਨਜ਼ਦੀਕ ਪਿੰਡ ਬਿਲਾਸਪੁਰ ਤੋਂ ਇੱਕ ਬਹੁਤ ਹੀ ਦਿਲ ਨੂੰ ਦਹਿਲਾ ਦੇਣ ਵਾਲੀ ਮੰਦਭਾਗੀ ਖਬਰ ਆ ਰਹੀ ਹੈ, ਜਿੱਥੋਂ ਦੇ ਇੱਕ ਨਹਿਰੀ ਵਿਭਾਗ ਵਿੱਚ ਕੰਮ ਕਰ ਰਹੇ ਨੌਜਵਾਨ ਦੀ ਪੈਰ ਤਿਲਕਣ ਨਾਲ ਨਹਿਰ ਵਿੱਚ ਡਿੱਗਣ ਨਾਲ ਮੌਤ ਹੋ ਗਈ ਹੈ, ਜਿਸ ਦੀ ਡੈੱਡ ਬੋਡੀ ਦੀ ਭਾਲ ਕੀਤੀ ਜਾ ਰਹੀ ਹੈ। ਮ੍ਰਿਤਕ ਨੌਜਵਾਨ ਕਾਂਗਰਸੀ ਨੇਤਾ ਮਲਕੀਤ ਸਿੰਘ ਦਾਖਾ ਦਾ ਕਰੀਬੀ ਰਿਸ਼ਤੇਦਾਰ ਦੱਸਿਆ ਜਾ ਰਿਹਾ ਹੈ।
ਆਪਣੇ ਹਰਜਿੰਦਰ ਸਿੰਘ ਬਿਲਾਸਪੁਰ ਤੋਂ ਸਾਡਾ ਭਤੀਜਾ ਲੱਗਦਾ, ਉਹਨਾਂ ਦਾ ਆਪਣੇ ਇੱਕ ਡਿਊਟੀ ਦੌਰਾਨ ਕਿਤੇ ਆਪਣੇ ਕੋਈ ਇੱਕ ਡੱਕਾ ਫਸਿਆ ਸੀ, ਉਹ ਕੱਢਣ ਲੱਗਿਆ, ਕੱਢਣ ਲੱਗੇ ਤੇ ਮੇਰਾ ਪੈਰ ਸਲਿੱਪ ਕਰ ਗਿਆ ਦੱਸਣ ਮੁਤਾਬਕ। ਉਹ ਹੁਣ ਉਹ ਨਹਿਰ ਦੇ ਵਿੱਚ ਜਾ ਡਿੱਗਿਆ। ਉਹਦੀ ਡੈੱਡ ਬੋਡੀ ਹੈ ਜਿਹੜੀ ਆਪਣੇ ਅਹ, ਜਿਹੜੀ ਉਹਦੀ ਅਹ, ਪਤਾ ਨਹੀਂ ਹੁਣ ਆਪਣੇ ਅਹ, ਜਿਹੜੀ ਕਿੱਥੇ ਕੁ ਚਲੀ ਗਈ ਜਾਂ ਇਹ ਸਮਝ ਨਹੀਂ ਆਉਂਦੀ। ਉਹਦੇ ਲੱਭਣ ਵਾਸਤੇ ਖੜੇ ਆ ਇੱਥੇ, ਤੁਸੀਂ ਵੀ ਇੱਥੇ ਆਏ ਹੋ। ਤੇ ਉਹ ਜਿਹੜੀ ਹੁਣ ਅ, ਇਹ ਪਾਣੀ ਬੜਾ ਤੇਜ਼ ਚੱਲਦਾ, ਪਾਣੀ ਤੇਜ਼ ਚੱਲਣ ਕਰਕੇ ਅਜੇ ਗੋਤਾਖੋਰ ਵੀ ਅਜੇ ਪੂਰੇ ਕਾਮਯਾਬ ਨਹੀਂ ਹੋ ਰਹੇ ਤੇ ਉਹਦੇ ਕਰਕੇ ਆਪਣੇ ਲੱਗੇ ਹੋਏ ਆ। ਦੇਖੋ ਹੁਣ ਕਦੋਂ ਇਹ
ਗੋਤਾਖੋਰ ਲੱਗੇ ਹੋਏ ਨੇ ਜੀ ਇਹ ਲੱਭਣ?
ਗੋਤਾਖੋਰ ਲੱਗੇ ਹੋਏ ਨੇ ਜੀ।